Hurricane Helene ਆਪਾਂ ਕੱਲ ਸੋਚਦੇ ਸੀ ਵੀ ਕਿੱਦਾਂ ਇਹਨੂੰ ਪ੍ਰੋਨਾਂਸੀਏਟ ਪ੍ਰੋਨਾਂਸੀਏਟ ਕਰਨਾ ਆ। ਐਕਚੁਅਲੀ ਇਹ ਫ੍ਰੈਂਚ ਵਰਡ ਆ, ਫ੍ਰੈਂਚ ਐਲੇਨ ਕਰਕੇ ਕਹਿੰਦੇ ਆ, ਇੰਗਲਿਸ਼ ਹਿਲੇਨ ਕਰਕੇ ਕਹਿੰਦੇ ਆ। ਸੋ ਇਹ ਬੜਾ ਖਤਰਨਾਕ ਤੂਫਾਨ ਫਲੋਰੀਡਾ ਦੇ ਜਿਹੜਾ ਕੋਸਟ ਆ ਉਹਦੇ ਤੇ ਆਇਆ। ਪਹਿਲਾਂ ਕੈਟਾਗਰੀ ਟੂ ਸੀ, ਹੁਣ ਕੈਟਾਗਰੀ ਥ੍ਰੀ ਦੇ ਵਿੱਚ ਕਨਵਰਟ ਹੋਣ ਵਾਲਾ ਆ। ਇੱਕ ਸੌ ਪੰਜ ਮੀਲ ਪਰ ਆਵਰ ਦੇ ਹਿਸਾਬ ਦੇ ਨਾਲ ਹਵਾਵਾਂ ਹਵਾਵਾਂ ਜਿਹੜੀਆਂ ਚੱਲ ਰਹੀਆਂ ਆ। ਮੀਂਹ ਉੱਥੇ ਜਿੱਦਾਂ ਛੇ ਤੋਂ ਬਾਰਾਂ ਇੰਚ ਤੱਕ ਜਿਹੜਾ ਪੈ ਸਕਦਾ ਤੇ ਕਈ ਏਰੀਏ ਦੇ ਵਿੱਚ ਅਠਾਰਾਂ ਇੰਚ ਤੱਕ ਵੀ ਜਿਹੜਾ ਮੀਂਹ ਪੈਣਾ ਆ। ਕੱਲ ਅਸੀਂ ਕਾਫੀ ਵੱਡਾ ਜਿਹੜਾ ਐਕਸਪਲੇਨ ਕੀਤਾ ਸੀ ਵੀ ਕਿਸ ਤਰ੍ਹਾਂ ਪੰਦਰਾਂ ਫੁੱਟ ਤੱਕ ਵੀ ਜਿਹੜੀ ਸਮੁੰਦਰ ਦੀ ਸਰਜ ਆ ਪੰਦਰਾਂ ਤੋਂ ਵੀਹ ਫੁੱਟ ਤੱਕ ਪਹੁੰਚ ਸਕਦੀ ਹੈਗੀ ਆ। ਅਠਾਹਠ ਦੇ ਵਿੱਚੋਂ ਮੈਜੋਰਟੀ ਦੀਆਂ ਜਿਹੜੀਆਂ ਕਾਉਂਟੀਜ਼ ਆ ਉੱਥੋਂ ਲੋਕਾਂ ਨੂੰ ਇਵੈਕੂਏਟ ਕੀਤਾ ਗਿਆ ਆ, ਐਮਰਜੈਂਸੀ ਡਿਕਲੇਅਰ ਕੀਤੀ ਗਈ ਹੈਗੀ ਆ, ਨੈਸ਼ਨਲ ਗਾਰਡਸ ਵੀ ਭੇਜੇ ਗਏ ਹੈਗੇ ਆ ਤੇ ਪ੍ਰੈਜ਼ੀਡੈਂਟ ਜੋ ਬਾਈਡਨ ਹੋਣਾ ਨੇ ਵੀ ਕਿਹਾ ਵੀ ਜਿੰਨੀ ਫੀਮਾ ਹੈਲਪ ਕਰ ਸਕਦੀ ਆ ਵੱਧ ਤੋਂ ਵੱਧ ਹੈਲਪ ਕਰੋ।
ਬਿਲਕੁਲ, ਸੋ ਵੀਹ ਫੁੱਟ ਸਰਜ ਕਹਿੰਦੇ ਵੀ ਕੈਟਾਸਟ੍ਰੋਫਿਕ ਹੋਊਗੀ, ਜਾਨਲੇਵਾ ਵੀ ਸਾਬਤ ਜਿਹੜੀ ਉਹ ਹੋਣੀ ਆ ਤੇ ਨੁਕਸਾਨ ਉਹਨੇ ਜਿਹੜਾ ਉਹ ਪ੍ਰਾਪਰਟੀ ਦਾ ਵੀ ਬਹੁਤ ਜ਼ਿਆਦਾ ਕਰਨਾ ਆ। ਇਹੀ ਜਿਹੜੇ ਕੁਦਰਤੀ ਜਿਹੜੀਆਂ ਚੀਜ਼ਾਂ ਦੇ ਕਰਕੇ ਇੱਥੇ ਜਿਹੜੀ ਸਮੱਸਿਆ ਉਹ ਲਗਾਤਾਰ ਵੱਧ ਰਹੀ ਹੈ, ਖਾਸ ਕਰਕੇ ਉਦੋਂ ਹਰਜੋਤ ਜੀ ਵੀ ਜਦੋਂ ਨੈਚੁਰਲ ਡਿਜ਼ਾਸਟਰ ਜਿਹੜੇ ਉਹ ਵੱਧ ਰਹੇ ਆ ਤੇ ਫਿਰ ਇੰਸ਼ੋਰੈਂਸਿਸ ਦਾ ਵੀ ਜਿਹੜਾ ਉੱਥੇ ਕੰਮ ਖਰਾਬ ਹੁੰਦਾ ਜਿਹੜਾ ਉਹ ਜਾ ਰਿਹਾ ਆ। ਆਬਵੀਅਸਲੀ ਇਸ ਸਾਰੇ ਵਰਤਾਰੇ ਦਾ, ਹਰੀਕੇਨਸ ਦਾ ਜਿਹੜਾ ਵਰਤਾਰੇ ਦਾ ਟਰਾਂਸਪੋਰਟ ਦੇ ਉੱਤੇ ਵੀ ਅਸਰ ਹੁੰਦਾ, ਉਹ ਆਪਾਂ ਬਾਅਦ ਦੇ ਵਿੱਚ ਚਰਚਾ ਜਿਹੜੀ ਉਸ ਦੇ ਉੱਤੇ ਕਰਦੇ ਹਾਂ। ਪਰ ਹਾਲ ਦੀ ਘੜੀ ਫਲੋਰੀਡਾ ਤੇ ਉਸ ਦੇ ਇਰਦ ਗਿਰਦ ਦੇ ਇਲਾਕੇ, ਨਾਲ ਦੇ ਸੂਬਿਆਂ ਦੇ ਵਿੱਚ ਤੇ ਖਾਸ ਕਰਕੇ ਜਿਹੜਾ ਟੈਂਪਾ ਬੇ ਵਾਲਾ ਜਿਹੜਾ ਇਲਾਕਾ ਆ, ਉਸ ਵਾਲੇ ਕੋਸਟ ਦੇ ਉੱਤੇ ਬਹੁਤ ਤੇਜ਼ ਹਵਾਵਾਂ, ਹਨੇਰੀ, ਝੱਖੜ, ਮੀਂਹ ਜਿਹੜਾ ਉਹ ਆਉਣ ਜਾ ਰਿਹਾ ਆ। ਇੱਕ ਐਸ਼ਵਿਲ ਕਰਕੇ ਇਲਾਕਾ ਆ, ਹਜ਼ਾਰ ਸਾਲ ਦੇ ਵਿੱਚ ਇੱਕ ਵਾਰ ਇਦਾਂ ਦੇ ਜਿਹੜੇ ਕਹਿੰਦੇ ਵੀ ਉੱਥੇ ਫਲੱਡ ਆ ਸਕਦੇ ਆ, ਇੰਨਾ ਜ਼ਿਆਦਾ ਜਿਹੜਾ ਉੱਥੇ ਮੀਂਹ ਜਿਹੜਾ ਉਹ ਪੈਣ ਜਾ ਰਿਹਾ ਹੈਗਾ ਆ। ਹੁਣ ਤੱਕ ਜਦੋਂ ਤੋਂ ਉੱਥੇ ਰਿਕਾਰਡ ਰੱਖਿਆ ਜਾ ਰਿਹਾ ਮੀਂਹ ਪੈਣ ਦਾ, ਹੁਣ ਤੱਕ ਦਾ ਕਹਿੰਦੇ ਵੀ ਇਹ ਸਭ ਤੋਂ ਵੱਡੇ ਜਿਹੜੇ ਜਿਹੜੇ ਆ ਉਹ ਫਲੱਡ ਉਸ ਨੂੰ ਸਰਪਾਸ ਜਿਹੜਾ ਉਹ ਕਰਨ ਜਾ ਰਿਹਾ। ਉੱਨੀ ਸੌ ਸੋਲਾਂ ਦੇ ਵਿੱਚ ਜਿਹੜੇ ਉੱਥੇ ਆਏ ਸੀ ਤੇ ਦੋ ਹਜ਼ਾਰ ਚਾਰ ਦੇ ਵਿੱਚ ਜਿਹੜੇ ਫਲੱਡ ਆਏ ਸੀ, ਉਸ ਨੂੰ ਵੀ ਜਿਹੜਾ ਉਹਨਾਂ ਨੇ ਉਹ ਪਾਰ ਕਰ ਦਿੱਤਾ ਹੈਗਾ ਆ। ਫਲੋਰੀਡਾ ਦਾ ਜਿਹੜਾ ਕੋਸਟ ਆ ਉਹ ਆਲਰੇਡੀ ਜਿਹੜਾ ਇਰਦ ਗਿਰਦ ਆ ਉਹ ਕੁਛ ਕੁਛ ਇੰਚਾਂ ਤੋਂ ਕਈ ਕਈ ਫੁੱਟ ਤੱਕ ਆਲਰੇਡੀ ਪਾਣੀ ਦੇ ਹੇਠਾਂ ਆ ਚੁੱਕਾ ਹੈਗਾ ਆ। ਯੂ ਐਸ ਦੀਆਂ ਜਿਹੜੀਆਂ ਫਲਾਈਟਸ ਆ ਫਲੋਰੀਡਾ ਨੂੰ ਜਿਹੜੀਆਂ ਜਾਂਦੀਆਂ ਤੇ ਜਾਂ ਉੱਥੋਂ ਜਿਨ੍ਹਾਂ ਨੇ ਉਡਾਣ ਭਰਨੀ ਸੀ, Hurricane Helene ਦੇ ਕਰਕੇ ਹਜ਼ਾਰ ਤੋਂ ਵੱਧ ਜਿਹੜੀਆਂ ਫਲਾਈਟਸ ਆ ਉਹ ਆਲਰੇਡੀ ਜਿਹੜੀਆਂ ਕੈਂਸਲ ਆ ਉਹ ਹੋ ਚੁੱਕੀਆਂ ਹੈਗੀਆਂ। ਸੋ ਹਿਲਸਬੋਰੋ ਕਾਉਂਟੀ ਜਿਸ ਦੇ ਵਿੱਚ ਟੈਂਪਾ ਜਿਹੜਾ ਆਉਂਦਾ ਆ, ਉਹਨਾਂ ਨੇ ਆਪਣੇ ਆਫਿਸਿਸ ਤੇ ਫੈਸਿਲਿਟੀਜ਼ ਉਹਨਾਂ ਨੇ ਕਲੋਜ਼ ਕਰ ਦਿੱਤੀਆਂ ਆ ਤੇ ਕਹਿੰਦੇ ਵੀ ਕਾਉਂਟੀ ਦੇ EMPLOYEES ਆ ਉਹਨਾਂ ਨੂੰ ਫੋਕਸ ਕੀਤਾ ਜਾ ਰਿਹਾ ਵੀ Hurricane Helene ਦਾ ਰਿਸਪਾਂਸ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਕੀਤਾ ਆ। ਉਹ ਰੈਜ਼ੀਡੈਂਟਸ ਨੂੰ ਅਪੀਲ ਕਰ ਰਹੇ ਆ ਵੀ ਭਾਈ ਅਜਿਹੀ ਕੋਈ ਵੀ ਗੱਲ ਨਾ ਕਰੋ ਜਿਹਦੇ ਨਾਲ ਤੁਸੀਂ ਆਪਣੀ ਜਾਨ ਤੇ ਜਿਹੜੇ ਫਸਟ ਰਿਸਪੌਂਡਰਸ ਆ ਉਹਨਾਂ ਦੀ ਜਾਨ ਨੂੰ ਜਿਹੜਾ ਤੁਸੀਂ ਖਤਰੇ ਦੇ ਵਿੱਚ ਪਾਵੋ।